ਹਾਂਜੀ, ਤੇ ਅੱਜ ਫਿਰ ਤੋਂ ਵਾਰੀ ਆ ਗਈ ਸੀਗੀ ਮੱਝਾਂ ਨੂੰ ਨਵ੍ਹਾਉਣ ਦੀ। ਤੇ ਵੈਸੇ ਨਾ ਅੱਜ ਕੋਈ ਪਲਾਨ ਹੈ ਨਹੀਂ ਸੀਗਾ ਨਵ੍ਹਾਉਣ ਦਾ। ਤੇ ਪ੍ਰਭ, ਵੈਸੇ ਅਸੀਂ ਪਾਣੀ ਪਿਆ ਕੇ ਹਟੇ ਸੀਗੇ, ਪ੍ਰਭ ਕਹਿੰਦਾ ਚੱਲ ਸੰਭਰ ਦਈਏ। ਮੈਂ ਹੀ ਕਹਿ ਤਾ, ਮੈਂ ਕਿਹਾ ਨਵ੍ਹਾ ਹੀ ਦਿੰਦੇ ਹਾਂ। ਮੈਨੂੰ ਐਵੇਂ ਸੀਗਾ, ਮੈਂ ਥੋੜ੍ਹਾ ਜਿਹਾ ਟਲਦੀ ਸੀਗੀ ਅੱਜ, ਮੈਂ ਕਿਹਾ ਚੱਲ ਸੰਭਰਨਾ ਨਹੀਂ ਪੈਣਾ ਹੈ ਨਾ, ਤੇ ਨਵ੍ਹਾ ਹੀ ਦਿੰਦੇ ਹਾਂ ਇਹਨਾਂ ਨੂੰ। ਤੇ ਪਤਾ ਹੈਗਾ ਮੈਨੂੰ ਨਾਲੇ ਵੀ ਜਿੱਦੇ ਆਪਾਂ ਪਸ਼ੂ ਨਵ੍ਹਾਉਂਦੇ ਹਾਂ, ਉਹਦੇ ਸਗੋਂ ਡਬਲ ਕੰਮ ਹੋ ਜਾਂਦਾ, ਕਿਉਂਕਿ ਨੀਚੋਂ ਫਿਰ ਇੱਕ ਜਾਣੇ ਨੂੰ ਨਾਲ ਬੌਂਕਰ ਲੈ ਕੇ ਵੀ ਕਰਨਾ ਹੁੰਦਾ ਨਾ ਕੰਮ। ਤੇ ਮੈਨੂੰ ਐਂ ਸੀ ਵੀ ਚੱਲ ਅੱਜ ਪ੍ਰਭ ਇਕੱਲਾ ਹੀ ਕਰ ਦੂਗਾ, ਪਰ ਕਿੱਥੇ ਭਰਾ ਕਿੱਥੇ ਇਕੱਲਾ ਕੰਮ ਕਰਦਾ, ਇਹਨੂੰ ਨਾਲ ਲੱਗਣਾ ਪੈਂਦਾ ਸਾਨੂੰ, ਹੈ ਨਾ। ਤੇ ਚਲੋ ਜੀ, ਇਹਨੇ ਪ੍ਰਭ ਨੇ ਨਾ ਜਿਹਾ ਕਰਤਾ ਸੀ, ਫਰਸ਼ ਵੀ ਗਿੱਲਾ ਕਰਤਾ ਸੀ।
ਪਾਣੀ
ਪ੍ਰਭ ਕਹਿੰਦਾ ਚੱਲ ਹਜੇ ਜਿਹੜਾ ਥੋੜ੍ਹਾ ਮੋਟਾ ਗੋਹਾ ਪਿਆ ਗਾ ਵੀ ਇੰਨੇ ਆਪਾਂ ਉਹ ਚੱਕ ਦਾਂਗੇ। ਤੇ ਇੱਧਰਲੀਆਂ ਭੈਣਾਂ ਤਾਂ ਰੈਡੀ ਕਰਤੀਆਂ ਸੀਗੀਆਂ, ਨਵ੍ਹਾਤੀਆਂ ਸੀਗੀਆਂ। ਤੇ ਦੂਸਰੀ ਸਾਈਡ ਨਾ ਹਜੇ ਮਤਲਬ ਥੋੜ੍ਹਾ ਜਿਹਾ ਗੋਹਾ ਪਿਆ ਸੀਗਾ। ਪ੍ਰਭ ਕਹਿੰਦਾ ਤੂੰ ਜਲਦੀ ਜਲਦੀ ਆਹ ਚੱਕ ਦੇ ਤੇ ਫਿਰ ਨਾ ਈਜ਼ੀ ਹੋ ਜਾਂਦਾ ਗਾ, ਨੀਚੋਂ ਧੋਤਾ ਵੀ ਸੌਖਾ ਜਾਂਦਾ ਜਦੋਂ ਆਪਾਂ ਸਾਰਾ ਮੂਹਰੋਂ ਫੋਸ ਜੇ ਚੱਕ ਦਿੰਦੇ ਆ ਜਿਹੜੇ ਥੋੜ੍ਹੇ ਮੋਟੇ ਪਏ ਹੁੰਦੇ ਆ। ਤੇ ਮੰਮਾ ਕਹਿੰਦੇ ਤੂੰ ਮੇਰਾ ਸੂਟ ਬਣਾ, ਸੂਟ ਕੱਟ ਤੇ ਮੈਂ ਇੰਨੇ ਪ੍ਰਭ ਨਾਲ ਕਰਾਉਣੀ ਆ। ਮੈਂ ਕਿਹਾ ਚੱਲ ਠੀਕ ਆ, ਹੈ ਨਾ। ਤੇ ਮੈਂ ਮੰਮਾ ਦਾ ਲੱਗ ਗਈ ਸੀਗੀ ਸੂਟ ਕੱਟਣ। ਮੈਂ ਵਿੱਚ ਦੀ ਇੱਕ ਤਾਂ ਫਿਰ ਨਾ ਆਪਾਂ ਆਲ ਰਾਊਂਡਰ ਆ ਨਾ, ਬਹੁਤ ਕੰਮ ਕਰਨਾ ਪੈਂਦਾ ਆਪਾਂ ਨੂੰ, ਇੱਧਰ ਵੀ ਕਰਨਾ ਪੈਂਦਾ, ਸਾਰਾ ਕੰਮ ਕਰ ਲੈਂਦੇ ਹਾਂ ਆਪਾਂ। ਤੇ ਫਿਰ ਮੈਂ ਕਿਹਾ ਚੱਲ ਹੁਣ ਸਿਉਂ ਦਿੰਦੀ ਹਾਂ ਜਦੋਂ ਆਪਾਂ ਸਟਿਚਿੰਗ ਸਿੱਖੀ ਹੋਏ ਆ, ਹੈ ਨਾ। ਤੇ ਬਾਕੀ ਹੁਣ ਤਾਂ ਵੀ ਮਤਲਬ ਵੀਰੇ ਐਵੇਂ ਹੋ ਗਿਆ ਵੀ ਬਹੁਤ ਮਹਿੰਗੀ ਹੋ ਗਈ ਆ ਸਮਾਈ, ਹੈ ਨਾ। ਤੇ ਓਨੇ ਦਾ ਸੂਟ ਨਹੀਂ ਹੁੰਦਾ, ਉਦੋਂ ਵੱਧ ਸਮਾਈ ਲੈ ਜਾਂਦੇ ਹੈਗੇ। ਤੇ ਆਪਾਂ ਤਾਂ ਘਰੇ ਸਿੱਖ ਲਈ ਆ, ਹੁਣ ਆਪਾਂ ਸਾਰਾ ਕੰਮ ਘਰੇ ਹੀ ਕਰ ਲਈਦਾ। ਸਟਿਚਿੰਗ ਆਪਾਂ ਕਦੇ ਬਾਹਰੋਂ ਨਹੀਂ ਕਰਵਾਈ ਹੈਗੀ ਗੀ। ਕੋਈ ਵੀ ਵਿਆਹ ਸ਼ਾਦੀ ਵਾਲਾ ਹੁੰਦਾ, ਆਪਾਂ ਆਪੇ ਬਣਾ ਲਈਦੇ ਆ ਸੂਟ ਸਾਟ ਤਾਂ, ਹੈ ਨਾ। ਤੇ ਮੈਂ ਮੰਮੀ ਦੇ ਇੰਨੇ ਲੱਗ ਗਈ ਸੀਗੀ ਸੂਟ ਬਣਾਉਣ, ਤੇ ਮੈਂ ਮੰਮਾ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਚੱਲ ਇਹ ਤੋਂ ਬਾਅਦ ਮੈਂ ਆਪਣਾ ਸੂਟ ਬਣਾਉਂਗੀ, ਹੈ ਨਾ। ਤੇ ਬਾਕੀ ਐਵੇਂ ਹੁੰਦਾ ਗਾ ਵੀ ਜਦੋਂ ਫਿਰ ਆਪਾਂ ਖੁਦ ਸਿੱਖ ਜਾਂਦੇ ਹਾਂ ਨਾ ਸਾਰਾ, ਫਿਰ ਆਪਾਂ ਨੂੰ ਕਿਸੇ ਦੀਆਂ ਹਾੜੇ ਮਿੰਨਤਾਂ ਕੱਢਣ ਦੀ ਵੀ ਲੋੜ ਨਹੀਂ ਪੈਂਦੀ, ਵੀ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਹੈਗੀ ਹਾਏ ਮੇਰਾ ਸੂਟ ਬਣੂਗਾ ਕਿ ਨਹੀਂ ਬਣੂਗਾ। ਹਾਂਜੀ, ਜਦੋਂ ਆਪਾਂ ਖੁਦ ਕੋਈ ਕੰਮ ਕਰ ਰਹੇ ਹਾਂ, ਸਿੱਖ ਰਹੇ ਹਾਂ ਕੰਮ, ਫਿਰ ਤਾਂ ਬਸ ਚੀਜ਼ ਲੈ ਕੇ ਆਓ ਤੇ ਕੰਮ ਫਟਾਫਟ ਖੁਦ ਕਰ ਸਕਦੇ ਹਾਂ ਨਾ ਆਪਾਂ, ਕਿਸੇ ਦੀ ਮਤਲਬ ਝਾਕ 'ਤੇ ਨਹੀਂ ਰਹਿੰਦੇ ਹੈਗੇ ਗੇ। ਤੇ ਬਾਕੀ ਵੀਰੇ ਇਹਦੇ 'ਚ ਵੀ ਬਹੁਤ ਮੱਥਾ ਵੱਜਦਾ ਗਾ, ਕੋਈ ਐਵੇਂ ਦਾ ਇਹ ਸੌਖਾ ਕੰਮ ਨਹੀਂ ਹੈਗਾ ਗਾ, ਹੈ ਨਾ। ਹੁਣ ਤਾਂ ਸਮਾਈ ਉਹਨਾਂ ਨੇ ਵੀ ਲੈਣੀ, ਉਹਨਾਂ ਦਾ ਵੀ ਹੱਕ ਬਣਦਾ। ਹਰ ਕੰਮ ਦੇ ਵਿੱਚ ਬਹੁਤ ਮਿਹਨਤ ਲੱਗਦੀ ਆ, hardwork ਹਰ ਕੰਮ ਦੇ ਵਿੱਚ ਹੈਗਾ ਗਾ, ਮਿਹਨਤ ਦਾ ਕੰਮ ਹੈ ਵੀ, ਹੈ ਨਾ। ਇਹ ਵੀ ਕੋਈ ਐਵੇਂ ਨਹੀਂ ਕਹਿ ਦਿੰਦਾ, ਅਗਲਾ ਕਹਿ ਦਿੰਦਾ ਬਈ ਸਮਾਈ ਬਾਹਲੀ ਜ਼ਿਆਦਾ ਹੋ ਗਈ, ਬਈ ਹੁਣ ਹੈਗੀ ਆ, ਹੱਕ ਬਣਦਾ, ਹੈ ਨਾ, ਸਮਾਈ ਦਾ ਵੀ। ਤੇ ਚਲੋ ਬਾਕੀ ਇਹ ਗੱਲਾਂ ਹੈਗੀਆਂ ਸੀ। ਤੇ ਚਲੋ ਆਪਾਂ ਮੰਮਾ ਦਾ ਲੱਗ ਗਏ ਸੀਗੇ ਸੂਟ ਕੱਟਣ। ਬਾਕੀ ਹੁਣ ਜਿੱਦੇ ਦਾ ਆਪਾਂ ਬਣਾਉਣ ਲੱਗੇ ਆਂਗੇ ਸੂਟ, ਤੇ ਆਪਾਂ ਵੈਸੇ ਕਦੋਂ ਬਣਾਇਆ ਹੀ ਨਹੀਂਗਾ ਬਾਹਰੋਂ ਸੂਟ, ਆਪਾਂ ਹੁਣ ਆਪ ਹੀ ਬਣਾ ਲਈਦੇ ਆ, ਲਾਈਨਿੰਗ ਵਾਲਾ ਹੋਵੇ ਚਾਹੇ ਕਿੱਦਾਂ ਮਰਜ਼ੀ ਹੋਵੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਤਾਰੀਫ ਮੈਂ ਆਪਦੀ ਆਪ ਹੀ ਕਰ ਲੈਂਦੀ ਹਾਂ। ਤੇ <laughs> ਐਨੇ ਮੈਂ ਲੱਗ ਤੇ ਕਹਿੰਦੇ ਅੱਜ ਅੱਜ ਸਾਰਾ ਸੂਟ ਕੰਪਲੀਟ ਕਰ ਦੇ। ਮੈਂ ਕਿਹਾ ਬੱਲੇ ਜੀ ਬੱਲੇ ਤੁਹਾਡੇ। ਫਿਰ ਮੈਂ ਕਿਹਾ ਠੀਕ ਆ, ਚੱਲ ਬਣਾ ਦਾਂਗੇ ਸੂਟ ਤਾਂ ਕੋਈ ਚੱਕਰ ਨਹੀਂ, ਮੇਰੇ ਤੋਂ ਹੋਰ ਕੋਈ ਕੰਮ ਨਾ ਕਰਾਇਓ। ਕਹਿੰਦੇ ਠੀਕ ਹੈ ਜੀ, ਅੱਜ ਤੂੰ ਕੋਈ ਕੰਮ ਨਾ ਕਰੀਂ। ਪਰ ਕਿੱਥੇ ਆਪਣੇ ਬਿਨਾਂ ਕਿੱਥੋਂ ਕੰਮ ਹੁੰਦੇ ਆ। ਤੇ ਇੱਧਰ ਵੀਰ ਜੀ ਨੇ ਮੈਨੂੰ ਕਰਤਾ ਸੀਗਾ ਬੋਲ ਮਾਰਤਾ, ਕਹਿੰਦਾ ਭੈਣ ਬਣ ਕੇ ਆਈ, ਆਪਣਾ 2 ਮਿੰਟਾਂ ਦਾ ਕੰਮ ਹੈਗਾ ਬਸ, ਆਪਾਂ ਮੱਝਾਂ ਤਾਂ ਨਵ੍ਹਾਤੀਆਂ, ਕਹਿੰਦਾ ਮੈਂ ਬਸ ਥੱਲੋਂ ਰਹਿ ਗਿਆ ਸੰਭਰਨ ਵਾਲਾ, ਹਨਾ, ਤੇ ਤੂੰ ਕਹਿੰਦਾ ਬੌਂਕਰ ਚੱਕ। ਮੈਂ ਕਿਹਾ ਦੇਖ ਭਰਾਵਾ, ਮੈਂ ਬੌਂਕਰ ਨਹੀਂ ਮਾਰਦੀ। ਪਹਿਲਾਂ ਤਾਂ ਮੈਂ ਬੌਂਕਰ ਚੱਕ ਲਈ ਸੀ, ਮੈਂ ਕਿਹਾ ਮੈਂ ਤਾਂ ਪਾਣੀ ਮਾਰੂੰਗੀ ਤੇ ਤੂੰ ਚੱਕ ਬੌਂਕਰ, ਹਨਾ। ਇੱਕ ਤਾਂ ਵੀਰ ਜੀ ਨੂੰ ਵਿੱਚ ਆ ਰਹੇ ਸੀਗੇ ਫੋਨ, ਫੋਨ ਵਾਲੇ ਵੀ ਬਹੁਤ ਇਹਦਾ ਸਿਰ ਖਾਂਦੇ ਆ, ਭਾਈ ਘੱਟ ਲਾਇਆ ਕਰੋ ਜਿਹੜੇ ਵੀ ਲਾਉਂਦੇ ਹੈਗੇ।
ਵਿੱਚ ਨਾ ਮੱਝਾਂ ਗਾਵਾਂ ਦੇ ਬਾਹਲੇ ਫੋਨ ਆਉਂਦੇ ਨੇ ਇਹਨੂੰ, ਹਨਾ। ਤੇ ਪ੍ਰਭ ਨੇ ਚੱਕ ਲਈ ਸੀਗੀ ਬੌਂਕਰ ਤੇ ਆਪਾਂ ਲੱਗ ਗਏ ਸੀਗੇ ਪਾਣੀ ਮਾਰਨ। ਤੇ ਐਨੇ ਪ੍ਰਭ ਕਹਿੰਦਾ ਮੈਨੂੰ, ਕਹਿੰਦਾ ਤੂੰ ਇੱਧਰ ਜੇ ਮਾਰ ਪਾਣੀ, ਤੇ ਆਪਾਂ ਮਾਰਨ ਲੱਗ ਗਏ ਸੀ। ਆਂਦਿਆਂ ਨੂੰ ਮੈਂ ਬਣਾਉਣ ਲੱਗ ਗਈ ਸੀ ਸੂਟ। ਵੈਸੇ ਥੋੜ੍ਹਾ ਜਿਹਾ ਮੈਂ ਸਟਿਚ ਕਰਤਾ ਸੀ ਕੁਛ ਤਾਂ ਮੰਮੀ, ਫਿਰ ਮੰਮੀਆਂ ਨੂੰ ਆਏਂ ਹੁੰਦਾ ਵੀ ਹਨਾ ਸਾਡੇ ਗੋਟੇ ਸਿੱਪੀਆਂ ਵੀ ਲਾ ਦਿਓ। ਮੈਂ ਕਿਹਾ ਚੱਲ ਭਾਈ ਲਾ ਦਿੰਦੇ ਹਾਂ, ਗੋਟੇ ਸਿੱਪੀਆਂ ਵੀ ਲਾ ਦਾਂਗੇ, ਕੋਈ ਚੱਕਰ ਨਹੀਂ। ਤੇ ਇੱਧਰ ਅੱਜ ਪ੍ਰਭ ਵੀਰ ਜੀ ਨੇ ਟਰੈਕਟਰ ਵੀ ਕੱਢ ਰੱਖਿਆ ਸੀਗਾ, ਇਹਦੀ ਵੀ ਮੁਰੰਮਤ ਕਰੀ ਜਾ ਰਹੇ ਸੀਗੇ ਦੋਨੋਂ। ਡੈਡੀ ਲੱਗ ਰਹੇ ਸੀ ਇਹਨੂੰ ਤੇਲ ਜਿਹਾ ਲਾਉਣ, ਕੁਛ ਪਤਾ ਨਹੀਂ ਕੀ ਕਰ ਰਿਹਾ, ਪੰਪ ਜੇ ਨਾਲ ਤੇਲ ਹੀ ਪਾ ਰਹੇ ਨੇਗੇ। ਤੇ ਪ੍ਰਭ ਵੀਰ ਜੀ ਪੂਰਾ ਇਹਨੂੰ ਰਗੜ ਰਿਹਾ ਸੀਗਾ, ਬੁਰਸ਼ ਬਰਸ਼ ਚੱਕੇ ਹੋਏ ਸੀਗੇ, ਨਵ੍ਹਾਤਾ ਸੀ ਅੱਜ ਤਾਂ ਇਹ ਵੀ ਪੂਰਾ ਐਨ ਚਿਲਕਣਾ ਕੱਢਤਾ ਸੀ। ਇਹਦਾ ਨਾ ਥੋੜ੍ਹਾ ਜਿਹਾ ਕੰਮ ਕਰਵਾ ਕੇ ਲਿਆਂਦਾ ਸੀਗਾ ਆਪਾਂ, ਤੇ ਤਾਂ ਕਰਕੇ ਨਾ ਫਿਰ ਇਹਦੇ ਉੱਤੇ ਕੁਛ ਲੱਗਿਆ ਜਿਹਾ ਪਿਆ ਸੀ ਤੇਲ ਤੂਲ ਜਿਹਾ, ਤੇ ਪ੍ਰਭ ਨੇ ਫਿਰ ਪੂਰਾ ਵਧੀਆ ਬੁਰਸ਼ ਬਰਸ਼ ਮਾਰੇ ਤੇ ਲੱਗ ਗਏ ਸੀਗੇ ਇਹਨੂੰ ਨਵ੍ਹਾਉਣ। ਤੇ ਇੱਧਰ ਡੈਡੀ ਕਹਿੰਦੇ ਅੱਜ ਤਾਂ ਇਹਨੂੰ ਪੂਰਾ ਐਂ ਕੱਢ ਦਈਏ ਸਾਰੇ ਪੁਰਜੇ ਪਰਜੇ ਜੇ। ਦੇਖੋ ਅੱਜ ਤਾਂ ਤੇਲੋਂ ਹੀ ਤੇਲ ਕਰਤਾ ਸੀਗਾ ਟਰੈਕਟਰ ਇਹ। ਫਿਰ ਮਤਲਬ ਆਪਾਂ ਤੇਲ ਦੇ ਕੇ ਇਹਨੂੰ ਛੱਡਤਾ ਸੀਗਾ ਇੱਕ ਵਾਰੀ ਟਰੈਕਟਰ ਨੂੰ, ਤੇ ਆਪਾਂ ਫਿਰ ਦੁਬਾਰਾ ਤੋਂ ਵੀ ਨਵ੍ਹਾਇਆ ਸੀਗਾ। ਬੇਬੇ ਲੱਗ ਗਏ ਸੀਗੇ ਤਰਪਾਈ ਕਰਨ, ਬੇਬੇ ਕਹਿੰਦੇ ਚੱਲ ਮੈਂ ਕਰ ਦਿੰਦੀ ਹਾਂ ਤਰਪਾਈ ਇਹਨੇ। ਤੇ ਮੰਮਾ ਲੱਗ ਰਹੇ ਸੀਗੇ ਕੱਪੜਿਆਂ ਦੀਆਂ ਤਹਿਆਂ ਮਾਰਨ, ਤੇ ਮੈਂ ਚੱਕ ਲਈ ਸੀਗੀ ਸਲਵਾਰ ਬਣਾਉਣ। ਮੈਂ ਕਿਹਾ ਸੂਟ ਤਾਂ ਮੈਂ ਤੁਹਾਡਾ ਕਰਤਾ ਰੈਡੀ, ਬਸ ਤੁਸੀਂ ਹਨਾ ਦੇਖਦੇ ਜਾਈਓ, ਸਪੀਡਾਂ ਖਿੱਚ ਦਿੰਦੀ ਹੁੰਦੀ ਆ ਫਿਰ ਤਾਂ ਮੈਂ ਸੂਟ ਸਾਟ ਤਾਂ ਮੈਂ ਕਿਹਾ ਮੇਰਾ ਘੰਟੇ ਦਾ ਕੰਮ ਆ ਮੰਮਾ, ਕੋਈ ਚੱਕਰ ਹੀ ਨਹੀਂ ਹੈਗਾ ਗਾ, ਬਣਾ ਦੂੰਗੀ ਅੱਜ। ਤੇ ਮੰਮੀ ਮੇਰੀ ਨਾ ਇੱਥੇ ਤਾਰੀਫ ਕਰ ਰਹੇ ਸੀ, ਕਹਿੰਦੀ ਮੇਰੀ ਤਾਂ ਧੀ ਰਾਣੀ ਇੰਨਾ ਕੰਮ ਕਰਦੀ ਆ। ਤੇ ਬਾਕੀ ਮੰਮੀਆਂ ਨੂੰ ਥੋੜ੍ਹਾ ਜਿਹਾ ਹਿਸਾਬ ਵੀ ਹੁੰਦਾ, ਪੰਪ ਦੇ ਦੇ ਹੀ ਕੰਮ ਕਰਾ ਲੈਂਦੀਆਂ ਹੁੰਦੀਆਂ। ਤੇ ਬਾਕੀ ਮੈਂ ਤਾਂ ਬਾਹਲੀ ਆ ਜਾਂਦੀ ਹੁੰਦੀ ਹਾਂ ਪੰਪਾਂ ਦੇ ਵਿੱਚ, ਜਦੋਂ ਮੇਰੀ ਕੋਈ ਤਾਰੀਫ ਕਰ ਦਿੰਦਾ ਫਿਰ ਮੈਂ ਬਹੁਤ ਦੁੱਗਣੀ ਹੋ ਕੇ ਕੰਮ ਕਰਦੀ ਹਾਂ ਵੀ ਹੁਣ ਤਾਂ ਮੈਂ ਫੱਟੇ ਚੱਕ ਦੂੰਗੀ, ਤੁਸੀਂ ਦੇਖਦੇ ਜਾਈਓ ਬਸ, ਹਨਾ। ਤੇ ਲਓ ਜੀ, ਇੰਨੇ ਆਪਾਂ ਲੱਗ ਗਏ ਸੀਗੇ ਸਲਵਾਰ ਬਣਾਉਣ। ਤੇ ਇੱਧਰ ਪ੍ਰਭ ਤੇ ਮੰਮੀ ਅੱਜ ਲੱਗ ਗਏ ਸੀਗੇ ਗੇਟ ਦੀ ਸਾਫ਼ ਸਫਾਈ ਕਰਨ। ਮੈਂ ਕਿਹਾ ਦੇਖਾਂ ਕਰੀ ਕੀ ਜਾਂਦੇ ਆ ਬਾਹਰ, ਤੇ ਮੈਂ ਜਦੋਂ ਆ ਕੇ ਦੇਖਿਆ ਨਾ ਸਫਾਈ ਕਰੀ ਜਾਂਦੇ ਸੀ ਗੇਟ ਦੇ। ਇੱਧਰ ਥੋੜ੍ਹਾ ਜਿਹਾ ਕੂੜਾ ਕਰਕਟ ਜਿਹਾ ਪਿਆ ਸੀਗਾ ਤੇ ਚੱਕ ਕੇ ਆਪਾਂ ਮਤਲਬ ਇਹ ਸਿੱਟਣ ਲੱਗ ਗਏ ਸੀ। ਆਹ ਸਾਹਮਣੇ ਵਿਊ ਆ ਆਪਣੇ, ਹਨਾ। ਇਹ ਮਤਲਬ ਪਹਿਲਾਂ ਸਕੂਲ ਹੁੰਦਾ ਸੀ ਇੱਥੇ, ਹੁਣ ਸਕੂਲ ਪਰਲੀ ਸਾਈਡ ਚਲਾ ਗਿਆ, ਇੱਥੇ ਹੁਣ ਕਲੱਬ ਰਹਿ ਗਿਆ। ਤੇ ਇੱਧਰ ਮੰਮਾ ਦੀ ਸਹੇਲੀ ਮਿਲ ਗਈ ਸੀ ਤੇ ਵਿੱਚ ਦੀ ਲੱਗ ਗਏ ਸੀਗੇ ਗੱਲਾਂ ਮਾਰਨ। ਪ੍ਰਭਵੀਰ ਜੀ ਵੀ ਪੂਰੇ ਲੱਗੇ ਪਏ ਹੈਗੇ ਗੇਟ ਸਵਾਰਨ। ਤੇ ਚਲੋ ਆਪਾਂ ਵੀ ਥੋੜ੍ਹਾ ਜਿਹਾ ਇੰਜੋਇਮੈਂਟ ਜਿਹਾ ਕਰ ਆਏ ਸੀਗੇ, ਕਿਉਂਕਿ ਮਤਲਬ ਸੂਟ ਸਿਉਂਦੇ ਸਿਉਂਦੇ ਜੇ ਵੀ ਥੱਕ ਜੇ ਗਈ ਸੀਗੀ। ਮੈਂ ਚੱਲ ਦੇਖ ਕੇ ਆਵਾਂ ਕਰੀ ਕੀ ਜਾਂਦੇ ਆ। ਤੇ ਲਓ ਜੀ, ਇੱਧਰਲੀ ਸਾਈਡ ਤਾਂ ਪੂਰੀ ਓਕੇ ਕਰਤੀ ਸੀ, ਬਸ ਪਰਲੀ ਸਾਈਡ ਰਹਿ ਗਈ ਸੀਗੀ। ਐਨੇ ਨੂੰ ਆ ਗਏ ਸੀਗੇ ਜੀ ਭਾਂਡਿਆਂ ਵਾਲੇ ਭਾਈ ਆ ਗਏ ਸੀਗੇ, ਮਤਲਬ ਥੋੜ੍ਹਾ ਜਿਹਾ ਕਬਾੜ ਵਗੈਰਾ ਵੀ ਪਿਆ ਸੀਗਾ ਘਰੇ ਤੇ ਆਪਾਂ ਉਹ ਵੀ ਦੇਣਾ ਸੀਗਾ। ਤੇ ਬਾਲਟੀਆਂ ਦੇਖਣ ਲੱਗ ਰਹੀਆਂ ਸੀਗੀਆਂ ਮੰਮੀ ਤੇ ਦਾਦੀ, ਤੇ ਕਹਿੰਦੇ ਭਾਈ ਕਿਹੜੀਆਂ, ਸਾਰੀਆਂ ਬਾਲਟੀਆਂ ਕੱਢਤੀਆਂ। ਭਾਈ ਨੇ ਕਹਿੰਦਾ ਦੇਖ ਲਓ ਜੀ, ਚੱਕ ਲਓ ਜਿਹੜੀ ਤੁਹਾਨੂੰ ਪਸੰਦ ਆਉਂਦੀ ਹੈ। ਤੇ ਇੱਧਰ ਪ੍ਰਭਵੀਰ ਜੀ ਲੱਗ ਗਏ ਸੀਗੇ ਪੜਛੱਤੀਆਂ ਤੇ ਜਿਹੜਾ ਕੋਈ ਮਾੜਾ ਮੋਟਾ ਕਬਾੜ ਕਬੂੜ ਜਿਹਾ ਪਿਆ ਸੀਗਾ ਉਹ ਸਾਰਾ ਕੱਢਣ ਲੱਗ ਗਿਆ ਸੀਗਾ ਭਰਾ ਮੇਰਾ। ਤੇ ਇੱਧਰ ਭਾਈ ਨੇ ਤੱਕੜੀਆਂ ਤੁੱਕੜੀਆਂ ਰੱਖੀਆਂ ਹੋਈਆਂ ਸੀ, ਬੱਟੇ ਬੁੱਟੇ ਜੇ ਰੱਖ ਰੱਖੇ ਸੀਗੇ। ਭਾਈ ਕੋਲੇ ਸਮਾਨ ਤਾਂ ਅੱਜ ਥੋੜ੍ਹਾ ਜਿਹਾ ਘੱਟ ਹੀ ਲੱਗ ਰਿਹਾ ਸੀਗਾ ਮੈਨੂੰ। ਤੇ ਬਾਕੀ ਇਹਨਾਂ ਕੋਲੇ ਤਾਂ ਨਾ ਵੀ ਮਤਲਬ ਇਹ ਸਮਾਨ 'ਚ ਹੀ ਸਮਾਨ ਲੁਕੋਇਆ ਹੀ ਪਿਆ ਹੁੰਦਾ, ਬਥੇਰਾ ਹੁੰਦਾ ਇਹਨਾਂ ਕੋਲੇ ਐਵੇਂ ਸਮਾਨ।
ਤੇ ਇੰਨੇ ਜੀ ਤੇ ਸੂਟ ਆਪਾਂ ਕਰਤਾ ਸੀਗਾ ਰੈਡੀ। ਮੈਂ ਲੱਗ ਗਈ ਸੀਗੀ ਪ੍ਰੈਸ ਕਰਨ। ਮੈਂ ਕਿਹਾ ਚਲੋ ਕੰਮ ਤਾਂ ਹੋ ਗਿਆ ਫਿਨਿਸ਼। ਮੰਮੀ ਤਾਂ ਅੱਜ ਪੂਰੇ ਖੁਸ਼ ਸੀਗੇ ਵੀ ਮੇਰਾ ਸੂਟ ਤਾਂ ਅੱਜ ਹੀ ਬਣਾ ਤਾ, ਬਹੁਤ ਖੁਸ਼ ਸੀਗੇ ਮੰਮਾ ਤਾਂ, ਹਨਾ। ਤੇ ਬਾਕੀ ਨਗੋਚਾਂ ਦਾ ਬਾਕੀ ਪਾ ਕੇ ਪਤਾ <laughs> ਲੱਗੂਗਾ ਕੀ ਕਰਦੇ ਨੇ, ਕਿਉਂਕਿ ਜਦੋਂ ਘਰ 'ਚ ਟੇਲਰ ਹੋਵੇ ਨਾ, ਫਿਰ ਬਾਹਲਾ ਕੁਛ ਕਰਾਉਂਦੇ ਹੁੰਦੇ ਨੇ, ਇੱਥੋਂ ਭੀੜਾ, ਇੱਥੋਂ ਖੁੱਲ੍ਹਾ, ਇੱਥੋਂ ਉੱਚਾ, ਇੱਥੋਂ ਨੀਵਾਂ। ਜਦੋਂ ਬਾਹਰੋਂ ਸਮਾਉਂਦੇ ਨਾ ਟੇਲਰ, ਜਦੋਂ ਫੜ ਲੈਂਦਾ ਨਾਲ ਦੀ ਨਾਲ ਰੁਪਈਏ, ਕੋਈ ਨਹੀਂ ਬੋਲਦਾ ਮਗਰੋਂ। ਮੇਰਾ ਸੂਟ ਖਰਾਬ ਵੀ ਕਰਤਾ ਨਾ, ਉਹ ਮਨ 'ਚ ਘਰੀ ਗਾਲਾਂ ਕੱਢੀ ਜਾਂਦੇ ਰਹਿੰਦੇ ਨੇ, ਟੇਲਰ ਕੋਲੇ ਫਿਰ ਵੀ ਨਹੀਂ ਜਾ ਕੇ ਕਹਿੰਦੇ ਮੇਰਾ ਸੂਟ ਐਂ ਕਰਤਾ, ਹਨਾ। ਤੇ ਜਦੋਂ ਆਪਾਂ ਘਰੇ ਸਟਿਚਿੰਗ ਕਰਨ ਲੱਗ ਜਾਂਦੇ, ਉਹ ਤਾਂ ਭਾਵੇਂ ਦੀ ਇੱਕ ਵਾਰੀ ਸਾਰਾ ਸੂਟ ਸਿਉਂਤਾ ਹੋਵੇ, ਨਗੋਚਾਂ ਕੱਢਤੀਆਂ, ਸਾਰਾ ਪੱਟ ਕੇ ਦੁਬਾਰਾ ਤੋਂ ਬਣਾ ਦਿਓ, ਚਲੋ ਕੋਈ ਚੱਕਰ ਨਹੀਂ। ਮੈਂ ਕਿਹਾ ਹਨਾ, ਹੁਣ ਤਾਂ ਜਦੋਂ ਬਣਾਉਣ ਹੀ ਲੱਗ ਰਹੇ ਆਪਾਂ। ਤੇ ਇੱਧਰ ਆਪਾਂ ਪੂਰਾ ਲੱਗ ਗਏ ਸੀਗੇ ਹਨਾ ਪ੍ਰੈਸ ਕਰਨ ਕੇ ਖੜਾਤਾ ਸੀਗਾ ਸਾਰਾ ਸੂਟ। ਮੈਂ ਕਿਹਾ ਚੱਲ ਮੰਮਾ ਹੁਣ ਜਲਦੀ ਕਰ, ਸੂਟ ਤਾਂ ਤੁਹਾਡਾ ਬਣ ਗਿਆ, ਹੁਣ ਮੈਨੂੰ ਪਾ ਕੇ ਦਿਖਾਓ ਕਿਹੋ ਜਿਹਾ ਬਣਿਆ। ਤੇ ਮੰਮਾ ਆ ਗਏ ਸੀਗੇ ਸੂਟ ਪਾ ਕੇ, ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਸੀ। ਮੈਂ ਕਿਹਾ ਹੁਣ ਬਸ ਕੋਈ ਨਕੋਚ ਨਾ ਕੱਢ ਦੇ ਮੰਮਾ ਵੱਡੇ। ਮੰਮਾ ਕਹਿੰਦੇ ਪੂਰਾ ਓਕੇ ਆ, ਤੈਅ ਮਾਰ ਕੇ ਰੱਖ ਦੇ। ਤੇ ਲਓ ਜੀ ਆਪਾਂ ਸੂਟ ਕਰਤਾ ਸੀਗਾ ਪੂਰਾ ਰੈਡੀ ਸ਼ੈਡੀ। ਤੇ ਬਾਕੀ ਹੁਣ ਥੋੜ੍ਹੀ ਜਿਹੀ ਤਰਪਾਈ ਰਹਿੰਦੀ ਸੀ, ਮੈਂ ਕਿਹਾ ਚੱਲ ਆਪਾਂ ਠਹਿਰ ਕੇ ਕਰਾਂਗੇ। ਤੇ ਇੱਧਰ ਆ ਗਈ ਸੀ ਆਪਾਂ ਨੂੰ ਚਾਹ, ਤੇ ਇੱਧਰ ਪ੍ਰਭਵੀਰ ਜੀ ਕਹਿੰਦਾ ਬੱਠਲ 'ਚ ਪਾ ਲੈਣੀ ਸੀ। ਮੈਂ ਕਿਹਾ ਭਰਾਵਾ ਹੁਣ ਤਾਂ ਪੀਣ ਲੱਗੀ ਆ, ਪੀ ਲੈਣ ਦੇ ਮੈਨੂੰ। ਤੇ ਆਹ ਥੋੜ੍ਹਾ ਜਿਹਾ ਸਮਾਨ ਲੈ ਕੇ ਆਂਦਾ ਪ੍ਰਭ ਨੇ, ਕੁਛ ਆਪਾਂ ਕਰਨਾ ਸੀ, ਆਪਾਂ ਦੱਸਿਆ ਵੀ ਸੀ ਉਸ ਦਿਨ ਵੀ ਸਰਪ੍ਰਾਈਜ਼ ਹੈਗਾ, ਆਪਾਂ ਕੁਛ ਬਣਾਵਾਂਗੇ ਹਨਾ। ਤੇ ਇੱਧਰ ਮੈਂ ਆਈ ਮੱਝਾਂ ਕੰਨੀ, ਮੈਂ ਕਿਹਾ ਦੇਖਾਂ ਭੈਣਾਂ ਬੈਠੀਆਂ ਬੁੱਠੀਆਂ ਨੇ ਕਿ ਕਿਵੇਂ ਨੇ। ਤੇ ਭੈਣਾਂ ਸਾਰੀਆਂ ਬੈਠੀਆਂ ਸੀ ਰੈਸਟਿੰਗ ਪੋਜੀਸ਼ਨ ਤੇ। ਆਹ ਵੇਖ ਲਾ ਲੈ, ਇਹਨੇ ਆਪਦਾ ਅਲੱਗ ਤੋਂ ਤੇ ਇਹਨੇ ਆਪਦਾ ਅਲੱਗ ਤੋਂ ਹੀ ਟਿਕਾਣਾ ਲੱਭ ਰੱਖਿਆ ਸੀਗਾ। ਤੇ ਇੱਧਰ ਭੈਣਾਂ ਸਾਰੀਆਂ ਰੈਸਟਿੰਗ ਪੋਜੀਸ਼ਨ ਤੇ ਬੈਠੀਆਂ ਸੀਗੀਆਂ ਤੇ ਰੁੜ ਜਾਣੀ ਸੀ ਨੀ ਭੈਣੇ, ਰੁੜੇਂਗੀ। ਤੇ ਲਓ ਜੀ ਇੱਧਰ ਸਾਰੀਆਂ ਬੈਠੀਆਂ ਹੋਈਆਂ ਸੀਗੀਆਂ ਮੱਝਾਂ ਤੇ ਆਪਾਂ ਦੇਖ ਲਈਆਂ। ਮੈਂ ਕਿਹਾ ਇੱਧਰ ਵੀ ਵਧੀਆ ਟੌਰਾਂ ਨਾਲ ਬੈਠੀਆਂ ਨੇਗੀਆਂ ਹਜੇ ਤਾਂ। ਤੇ ਲਓ ਜੀ ਇੰਨੇ ਨਾ ਪ੍ਰਭਵੀਰ ਜੀ ਨੇ ਫਿਰ ਕੀ ਕੀਤਾ, ਜਿਹੜਾ ਬਰਾਂਡਾ ਸੀਗਾ ਇੱਧਰਲੇ ਪਾਸੋਂ ਪੂਰਾ ਟਿਪ ਟੌਪ ਬਣਾਤਾ ਸੀਗਾ। ਉਧਰੋਂ ਸਾਰਾ ਕਬਾੜ ਕਬੂੜ ਅੱਜ ਆਪਾਂ ਵੇਚਤਾ ਸੀਗਾ, ਖਲ ਇੱਕ ਸਾਈਡ ਲਾਤੀ, ਦੂਸਰੀ ਸਾਈਡ ਸਾਰੀ ਫੀਡ ਤੇ ਢੋਲ ਵੀ ਭਰਤੇ ਸੀਗੇ ਆਪਾਂ ਫੀਡ ਨਾਲ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਅੱਜ ਮਿਸਤਰੀ ਲਾਉਣਾ, ਆਪਾਂ ਤੁਹਾਨੂੰ ਦੱਸਾਂਗੇ ਇੱਥੇ ਕੀ ਬਣਾ ਰਹੇ ਹਾਂ ਹਜੇ। ਤੇ ਪ੍ਰਭਵੀਰ ਜੀ ਨੇ ਜਮਾਂ ਓਕੇ ਦੀ ਰਿਪੋਰਟ ਕਰਤਾ ਸੀ, ਇੱਧਰੋਂ ਖਾਲੀ ਕਰਤਾ ਸੀ। ਤੇ ਲਓ ਜੀ ਵੀਰ ਜੀ ਪੱਖਾ ਛੱਡ ਕੇ ਬੈਠੇ ਹੋਏ ਸੀਗੇ, ਚਾਹ ਪਾਣੀ ਚੱਕਿਆ ਹੋਇਆ। ਤੇ ਇੱਧਰ ਮੈਂ ਵੀ ਫਿਰ ਬਾਟੀ ਚਾਹ ਦੀ ਚੱਕ ਲਿਆਈ ਸੀਗੀ, ਨਾਲ ਭੁਜੀਆ ਲਿਆਈ ਸੀਗੀ, ਰੀਸ ਹੋ ਹੀ ਜਾਂਦੀ ਆ। ਫਿਰ ਐਨੇ ਨੂੰ ਆ ਗਏ ਸੀਗੇ ਜੀ, ਮਤਲਬ ਸੀਮੈਂਟ ਵਗੈਰਾ ਲਾਉਣ ਵਾਸਤੇ ਆ ਗਏ ਸੀਗੇ ਸਮਾਨ। ਤੇ ਪ੍ਰਭਵੀਰ ਜੀ ਨੂੰ ਨਾਲੇ ਤਾਰਿਆ ਸੀਗਾ ਫੋਨ, ਨਾਲ ਨਾਲ ਕਰ ਰਿਹਾ ਸੀ ਇਹ ਗੱਲਾਂ ਤੇ ਨਾਲੇ ਲਾ ਰਿਹਾ ਸੀਗਾ ਸਮਾਨ। ਤੇ ਆਪਾਂ ਇਹ ਦੱਸਾਂਗੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਕੀ ਬਣਾ ਰਹੇ ਹਾਂ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਬਾਕੀ ਤੇ ਇਹਨੇ ਪ੍ਰਭ ਨੂੰ ਲਾਤਾ ਸੀਗਾ ਪ੍ਰਭ ਨੇ ਸਾਰਾ ਸਮਾਨ। ਤੇ ਫਿਰ ਪ੍ਰਭ ਦੇ ਡੈਡੀ ਨੇ ਨਾ ਜਾਲੀ ਧਰ ਲਈ ਸੀਗੀ ਟਰਾਲੀ 'ਚ, ਇਹਦੇ ਵਿੱਚ ਇਹਦੀ ਕੁਛ ਸੈਟਿੰਗ ਜਿਹੀ ਕਰਵਾਉਣੀ ਸੀਗੀ ਆਪਾਂ। ਤੇ ਲਓ ਜੀ ਅੱਜ ਦਾ ਟਰੈਕਟਰ ਵੀ ਪੂਰੀਆਂ ਲਿਸ਼ਕਾਂ ਮਾਰ ਰਿਹਾ ਸੀ, ਅੱਜ ਨਵ੍ਹਾਇਆ ਧਵਾਇਆ ਨਾ ਪੂਰਾ ਓਕੇ ਕੀਤਾ ਪਿਆ ਗਾ। ਤੇ ਚਲੋ ਜੀ ਅੱਜ ਇਹੀ ਵੀਡੀਓ ਸੀਗੀ ਆਪਣੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।